ਆ ਗਏ ਤੁਸੀਂ?
ਆ ਗਏ।
ਨਹੀਂ ਲੱਭਾ ਦਲਜੀਤ?
ਮੈਂ ਤੇ ਸਾਰੇ ਥਾਂ ਲੱਭ ਆਇਆ, ਕਿਤੇ ਨਹੀਂ ਉਹ ਲੱਭਾ।
ਹਾਏ, ਕਿੱਥੇ ਹੋਊਗਾ? ਮੈਨੂੰ ਤਾਂ ਫਿਕਰ ਹੋਈ ਜਾਣ ਡਈ ਆ। ਠੀਕ ਠਾਕ ਹੋਊਗਾ ਉਹ?
ਪਤਾ ਨਹੀਂ ਹੁਣ ਕਿੱਥੇ ਹੈ ਤੇ ਕਿੱਥੇ ਨਹੀਂ। ਮੈਂ ਫੋਨ ਕਰਦਾ, ਫੋਨ ਉਹਦਾ ਬੰਦ ਹੋਣ ਡਿਆ।
ਫੋਨ ਵੀ ਬੰਦ ਕਰ ਲਿਆ ਵਾ। ਚੱਲ ਜੇ ਨਹੀਂ ਘਰ ਆਉਣਾ ਤੇ ਦੱਸ ਤੇ ਸਹੀ। ਤੇਰੇ ਮੂੰਹ ਤੇ ਮਾਸਾ ਤਰੇਲੀ ਨਹੀਂ ਹੈਗੀ ਵੀ ਦਲਜੀਤ ਲੱਭਣ ਨਹੀਂ ਡਿਆ। ਸਗੋਂ ਬੋਲਣ ਡਈ ਆ ਤੂੰ ਉੱਚੀ ਉੱਚੀ ਆਣ ਕੇ।
ਉਹਨੂੰ ਹੈ ਕੋਈ ਫਿਕਰ? ਕਹਿੰਦੀ ਵੀ ਤੁਸੀਂ ਗਵਾਤਾ, ਅਸੀਂ ਗਵਾਤਾ ਵਾ।
ਡੈਡੀ, ਮੈਨੂੰ ਵੀ ਟੈਨਸ਼ਨ ਹੈਗੀ ਆ, ਤਾਂ ਹੀ ਤੇ ਤੁਹਾਨੂੰ ਆ ਕੇ ਪੁੱਛਿਆ ਵਾ।
ਦਲਜੀਤ, ਉਹ ਦਲਜੀਤ, ਗੱਡੀ ਤੇ ਦਲਜੀਤ ਵਾਲੀ ਆ। ਹਾਈ ਖਲੋਤਾ। ਉਹ ਦਲਜੀਤ, ਉਹ ਇੱਥੇ ਕੀ ਕਾਂਡਿਆਂ ਤੋਂ?
ਕੀ ਗੱਲ ਆ ਤੈਨੂੰ?
ਦੁਪਹਿਰਾਂ ਤੇ ਤੈਨੂੰ ਅਸੀਂ ਲੱਭਣ ਡੇ ਆ, ਇੱਥੇ ਕਾਂਡਿਆਂ ਤੋਂ?
ਤੂੰ ਮੇਰੇ ਮਗਰ ਕੀ ਲੈਣ ਆਇਆ ਵਾ?
ਲੈਣ ਕੀ ਆਇਆ ਵਾ? ਘਰਦਿਆਂ ਦੀ ਜਾਨ ਤੋਂ ਸੁੱਕਣੇ ਪਾਈ ਆ।
ਉਹ ਕੁਛ ਨਹੀਂ ਹੁੰਦਾ ਘਰਦਿਆਂ ਨੂੰ, ਠੀਕ ਹੈ ਨਾ?
ਕੁਛ ਨਹੀਂ ਹੁੰਦਾ ਘਰਦਿਆਂ ਨੂੰ।